ਤੇ ਜੇ ਹੁਣ ਕਿਸੇ ਨੇ ਮੂਵੀ ਬਣਾਤੀ ਆ, ਉਹ ਤੇ ਕਿੰਤੂ ਪਰੰਤੂ।
ਤੁਹਾਡੇ ਮੂਹਰੇ ਆ ਆ ਗਿੱਪੀ ਗਰੇਵਾਲ।
ਜੀਸਸ ਬਾਰੇ ਜ਼ਿਆਦਾ ਪਤਾ, ਜਿਹੜਾ ਤੁਹਾਡੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ ਅੱਜ ਕੱਲ੍ਹ।
ਆ ਗਿੱਪੀ ਗਰੇਵਾਲ ਤੇ ਦੂਜੇ ਪਾਸੇ ਇਹੀ ਗਿੱਪੀ ਗਰੇਵਾਲ ਆ ਵਾ। ਤੁਹਾਨੂੰ ਲੱਗਦਾ ਕਿ ਸਿੱਖ ਕਦੇ ਇਹੋ ਜਿਹੇ ਹੋ ਸਕਦੇ ਨੇ?
ਬੱਚਿਆਂ ਨੂੰ ਇਤਿਹਾਸ ਪੜ੍ਹਾਓ, ਸਾਡੇ ਬੱਚਿਆਂ ਨੂੰ ਸਿੱਖੀ ਦਾ ਪ੍ਰਚਾਰ ਕਰਾਓ, ਸਾਡੀ ਹਿਸਟਰੀ ਬਾਰੇ ਦੱਸਿਆ ਜਾਵੇ, ਸਾਡੀ ਸਿੱਖ ਹਿਸਟਰੀ ਬਾਰੇ ਬੱਚਿਆਂ ਨੂੰ ਦੱਸਿਆ ਜਾਵੇ। ਤੇ ਜੇ ਹੁਣ ਕਿਸੇ ਨੇ ਮੂਵੀ ਬਣਾਤੀ ਆ, ਉਹ ਤੇ ਕਿੰਤੂ ਪਰੰਤੂ। ਮੈਂ ਗੱਲ ਕਰ ਰਿਹਾ ਗਿੱਪੀ ਗਰੇਵਾਲ ਦੀ ਮੂਵੀ ਜਿਹੜੀ ਆ ਆਈ ਨਾ ਹੁਣ ਅਕਾਲ। ਇੱਕ ਪਾਸੇ ਯਾਰ ਕਿਉਂ ਬਣਾਵੇ ਕੋਈ ਮੂਵੀ ਦੱਸੋ ਹੁਣ? ਜੇ ਤੁਸੀਂ ਐਦਾਂ ਹੀ ਟਰੀਟ ਕਰਨਾ ਕਿਸੇ ਨੂੰ, ਕਿਸੇ ਨੇ ਮੂਵੀ ਬਣਾਤੀ, ਤੁਸੀਂ ਉਹਨੂੰ ਐਦਾਂ ਹੀ ਟਰੀਟ ਕਰਨਾ ਵੀ ਉਹਨੇ ਪਤਾ ਨਹੀਂ ਕਿੱਡਾ ਵੱਡਾ ਗੁਨਾਹ ਕਰਤਾ। ਇਹ ਕੌਣ ਚੱਕਦਾ ਇਹ ਨੈਗੇਟਿਵਿਟੀ ਜਿਹੜੀ ਇਹ ਦਿਮਾਗ 'ਚ ਕਿੱਥੋਂ ਆਉਂਦੀ ਹੈ ਨੈਗੇਟਿਵਿਟੀ? ਹਰੇਕ ਗੱਲ 'ਚ ਨੈਗੇਟਿਵਿਟੀ, ਹਰੇਕ ਗੱਲ 'ਚ ਨੈਗੇਟਿਵਿਟੀ। ਉਹ ਉਦੋਂ ਜਦੋਂ ਅਰਦਾਸ ਬਣਾਈ ਸੀ ਉਹਨੇ, ਅਰਦਾਸ ਟੂ ਬਣਾਈ ਸੀ, ਉਦੋਂ ਤਾਂ ਬੜਾ ਵਾਹ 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 ਕੀਤੀ ਸੀ ਯਾਰ। ਹੁਣ ਸਿੱਖ ਹਿਸਟਰੀ ਤੇ ਉਹਨੇ ਮੂਵੀ ਬਣਾਈ ਆ, ਸਿੱਖੀ ਕਿਰਦਾਰ ਉਹਨੇ ਨਿਹੰਗ ਸਿੰਘ ਦਿਖਾਏ ਨੇ। ਚਲੋ ਉੱਨੀ ਇੱਕੀ ਗਲਤੀਆਂ ਵਲਤੀਆਂ ਹੋ ਜਾਂਦੀਆਂ ਨੇ ਆਪਣੇ ਕੋਲ, ਸਾਰਿਆਂ ਕੋਲ ਹੋ ਜਾਂਦੀਆਂ ਨੇ ਨਾ, ਪਰ ਤੁਸੀਂ ਇੱਕ ਪਾਸੇ ਤਾਂ ਰੌਲਾ ਪਾਉਂਦੇ ਵੀ ਸਾਡੇ ਬੱਚਿਆਂ ਨੂੰ ਦੱਸੋ, ਸਾਡੇ ਬੱਚਿਆਂ ਨੂੰ ਦੱਸੋ, ਤੇ ਹੁਣ ਫੇਰ ਕੋਈ ਨਾ ਕੋਈ ਉਪਰਾਲਾ ਕਰਦਾ, ਤੁਸੀਂ ਉਹਨੂੰ ਕਿੰਤੂ ਪਰੰਤੂ ਤੇ ਆ ਜਾਂਦੇ ਵੀ ਇੱਦਾਂ ਨਹੀਂ ਸੀ, ਇੱਦਾਂ ਸੀ, ਇੱਦਾਂ ਨਹੀਂ ਸੀ, ਇੱਦਾਂ ਸੀ। ਯਾਰ ਸੌ ਗਲਤੀਆਂ ਹੋ ਜਾਂਦੀਆਂ, ਤੁਹਾਨੂੰ ਵੀ ਪਤਾ ਮੂਵੀ ਬਣ ਰਹੀ ਆ, ਹੁਣ ਵੱਡੇ ਵੱਡੇ ਜਿਹੜੇ ਵਿਦਵਾਨ ਬੋਲ ਰਹੇ ਨੇ, ਤੁਹਾਡੀ ਰੀਚ ਹੈਗੀ ਆ, ਅਗਲਿਆਂ ਨੂੰ ਰੀਚ ਆਊਟ ਉਦੋਂ ਹੀ ਕਰੋ ਵੀ ਭਾਈ ਮੇਕ ਸ਼ੋਰ ਆਹ ਇੱਦਾਂ ਇੱਦਾਂ ਗੱਲਾਂ ਹੋਣ, ਇੱਦਾਂ ਇੱਦਾਂ। ਹੁਣ ਕਹੀ ਜਾਂਦੇ ਜੀ ਉਹ ਬਿਜ਼ਨਸਮੈਨ ਆ ਜੀ, ਉਹ ਤਾਂ ਬਿਜ਼ਨਸਮੈਨ ਆ ਜੀ, ਸਿੱਖੀ ਨੂੰ ਜੀ ਐਂ ਕਰਦਾ ਜੀ, ਸਿੱਖੀ ਨੂੰ ਉਹਨੇ ਯੂਜ਼ ਕਰਿਆ। ਕੋਸ਼ਿਸ਼ ਤਾਂ ਕਰ ਰਿਹਾ ਨਾ ਅਗਲਾ ਵੀ ਕੁਛ ਨਾ ਕੁਛ ਵਧੀਆ ਸਾਹਮਣੇ ਆਵੇ। ਤੁਹਾਡੇ ਆ ਨੰਗ ਪੁੰਗ ਚਰਿੱਤਰ ਇੰਨੇ ਕੁਛ ਤੁਰੇ ਫਿਰਦੇ, ਜੇ ਤੁਸੀਂ ਉਹਨੂੰ ਬਿਜ਼ਨਸਮੈਨ ਸੱਦ ਰਹੇ ਹੋ ਐਂ ਤਾਂ ਫਿਰ ਗੁਰਦੁਆਰੇ ਵੀ ਪਿੰਡਾਂ ਦੇ ਵਿੱਚ ਜਿਹੜੇ ਚਾਰ ਚਾਰ ਪੰਜ ਪੰਜ ਖੁੱਲ੍ਹੇ ਹੋ ਆ, ਉਹ ਵੀ ਫਿਰ ਬਿਜ਼ਨਸ ਹੀ ਹੋ ਗਿਆ। ਫਿਰ ਇੱਥੇ ਨਿਊਯਾਰਕ ਦੇ ਵਿੱਚ ਚਲੇ ਜਾਓ, ਕਿੰਨੇ ਗੁਰੂ ਘਰ ਨੇ ਆਪਣੇ। ਇੱਕ ਛੋਟੀ ਜਿਹੀ ਜਗ੍ਹਾ ਰਿਚਮੰਡ ਹਿੱਲ ਦੀ ਮੈਂ ਗੱਲ ਕਰਾਂ ਜੇ ਹੁਣ ਉੱਥੇ ਤਿੰਨ ਚਾਰ ਗੁਰਦੁਆਰੇ ਰਿਚਮੰਡ ਹਿੱਲ ਰਿਚਮੰਡ ਹਿੱਲ ਖੁੱਲ੍ਹ ਗਏ। ਉੱਥੇ ਕਿਹੜੇ ਗੁਰੂ ਆਏ ਸੀ ਉੱਥੇ ਭਾਈ ਦੱਸੋ ਮੈਨੂੰ ਤਪੱਸਿਆ ਕਰਨ? ਆਹ ਜੀ ਜੱਟਾਂ ਦਾ ਗੁਰਦੁਆਰਾ, ਆਹ ਜੀ ਲਵਾਣਿਆਂ ਦਾ ਗੁਰਦੁਆਰਾ, ਈਵਨ ਪੰਜਾਬ 'ਚ ਆਹ ਜੀ ਫਲਾਨਿਆਂ ਦਾ ਜੀ, ਆਹ ਆਹ ਧਰਮੀਆਂ ਦਾ ਜੀ, ਆਹ ਸਾਡਿਆਂ ਦਾ ਜੀ, ਆਹ ਫਲਾਨਿਆਂ ਦਾ, ਉਹਨਾਂ ਦਾ ਜੀ, ਅਸੀਂ ਨਹੀਂ ਜਾਂਦੇ ਉਹਨਾਂ ਦੇ ਜੀ, ਅਸੀਂ ਨਹੀਂ ਜਾਂਦੇ ਉਹਨਾਂ ਦੇ। ਉਹ ਤੁਸੀਂ ਤਾਂ ਰੱਬ ਨੂੰ ਵੀ ਵੰਡ ਲਿਆ, ਤੁਸੀਂ ਤਾਂ ਬਿਜ਼ਨਸ ਸ਼ੁਰੂ ਕਰ ਲਿਆ, ਤੇ ਫਿਰ ਇਹਨੂੰ ਤੁਸੀਂ ਇੱਧਰ ਇੱਕ ਇਹਨੂੰ ਬਿਜ਼ਨਸ ਦੱਸੀ ਜਾਂਦੇ ਹੋ ਵੀ ਇਹਨੇ ਮੂਵੀ ਬਣਾ ਕੇ ਬਿਜ਼ਨਸ, ਤੇ ਗੁਰੂ ਘਰ ਨਹੀਂ ਹੋ ਗਏ ਬਿਜ਼ਨਸ। ਫਿਰ ਸਾਡੇ ਬੱਚਿਆਂ ਨੂੰ ਇਹ ਪਤਾ ਵੀ ਜੀਸੂ ਕਿਵੇਂ ਦੁਨੀਆ ਤੋਂ ਗਿਆ ਸੀ, ਵੀ ਜੀਸੂ Jesus died for your sins, right? ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਸਾਡੀ ਹਿਸਟਰੀ 'ਚ ਕੀ ਹੋਇਆ। ਉਹਨਾਂ ਨੂੰ ਜੀਸਸ ਬਾਰੇ ਜ਼ਿਆਦਾ ਪਤਾ, ਜਿਹੜਾ ਤੁਹਾਡੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਕਿਸੇ ਨੂੰ। ਜੇ ਕੋਈ ਉਪਰਾਲਾ ਕਰਦਾ ਮਾੜਾ ਮੋਟਾ ਤੇ ਉਹ ਤੇ ਤੁਸੀਂ ਇੰਨੀਆਂ ਕੁ ਤੁਸੀਂ ਆਹ ਹੁਣ ਨਿਹੰਗ ਜਥੇਬੰਦੀਆਂ ਗਈਆਂ ਨੇ ਮੂਵੀ ਦੇਖਣ, ਮੈਂ ਇੱਕ ਵੀਡੀਓ ਦੇਖੀ, ਸਾਰੇ ਹੀ ਨਿਹੰਗ ਸਿੰਘ ਸੀਗੇ ਜਿਹੜੇ ਗਏ ਸੀ ਉੱਥੇ ਮੂਵੀ ਦੇਖਣ। I think ਹਾਲ ਪੂਰਾ ਨਿਹੰਗ ਸਿੰਘਾਂ ਦੇ ਨਾਲ, ਸਿੰਘਣੀਆਂ ਵੀ ਸੀਗੀਆਂ।
ਯਾਰ ਜੇ ਉਹਨਾਂ ਜੇ ਮੂਵੀ 'ਚ ਕੁਛ ਬੁਰਾ ਦਿਖਾਇਆ ਗਿਆ, ਅਗਲੇ ਉੱਥੇ ਅਗਲੇ ਵੀ ਰੌਲਾ ਪਾਈ ਸਕਦੇ। ਉਹ ਤਾਂ ਕਹਿੰਦੇ ਮੂਵੀ ਵਧੀਆ ਬਹੁਤ ਆ ਵੀ, ਉਹ ਤਾਂ ਕਹਿੰਦੇ ਇਦਾਂ ਦੀਆਂ ਵੀਡੀਓ ਪ੍ਰਚਾਰ ਹੋਣੀਆਂ ਚਾਹੀਦੀਆਂ, ਇਦਾਂ ਦੀਆਂ ਵੀਡੀਓ ਅੱਗੇ ਆਉਣੀਆਂ ਚਾਹੀਦੀਆਂ, ਆਪਣੇ ਹੋਰ ਬਣਨੀਆਂ ਚਾਹੀਦੀਆਂ। ਮੈਂ ਵੀ ਹੱਕ 'ਚ ਇਸ ਗੱਲ ਦੇ ਵੀ, ਹੋਰ ਮੇਰੇ ਵਰਗੇ ਬਹੁਤ ਹੋਣਗੇ ਇਹ ਹੱਕ 'ਚ ਵੀ ਚੱਲ ਕਿਸੇ ਨੇ ਤਾਂ ਉਪਰਾਲਾ ਕੀਤਾ ਨਾ, ਕੁਛ ਲੈ ਕੇ ਆ ਰਿਹਾ ਤੁਹਾਡੇ ਲਈ ਕੋਈ ਡਿਫਰੈਂਟ ਚੀਜ਼ ਤੁਹਾਨੂੰ ਕੋਈ। ਤੁਸੀਂ ਬਸ ਕਿੰਤੂ ਪਰੰਤੂ ਕਰਨ ਜੋਗੇ ਆ। ਉਹ ਜੀ ਨਿਹੰਗ ਸਿੰਘ ਦਾ ਬਾਣਾ ਐਂ ਕਰਤਾ ਜੀ, ਉਹ ਜੀ ਟੈਟੂ ਬਣੇ ਆ ਜੀ, ਉਹ ਜੀ ਐਂ ਹੋ ਰਿਹਾ ਜੀ, ਓਂ ਹੋ ਰਿਹਾ, ਲਲਕਾਰੇ ਮਾਰਦੇ ਆ ਜਾਂ ਐਂ ਕਰਦੇ ਓਂ ਕਰਦੇ। ਤੁਸੀਂ ਯਾਰ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਲੈ ਕੇ ਯਾਰ ਤੁਸੀਂ ਯਾਰ ਕਰੀ ਜਾਂਦੇ, ਤੁਸੀਂ ਆਪ ਕੁਝ ਨਹੀਂ ਕਰਨਾ। ਕਿੱਥੋਂ ਹੁਣ ਤੁਹਾਨੂੰ ਸਿੱਖ ਹਿਸਟਰੀ ਆ, ਜਿੰਨੇ ਪ੍ਰਚਾਰਕ ਨੇ ਪੰਜਾਬ ਦੇ ਵਿੱਚ ਬਾਬੇ, ਯਾਰ ਕੋਈ ਕਿਸੇ ਟਾਈਪ ਨਾਲ ਦੱਸੀ ਜਾਂਦਾ ਹਿਸਟਰੀ, ਕਥਾ ਸੁਣ ਕੇ ਦੇਖ ਲਿਓ ਕਿਤੇ, ਕੋਈ ਕਿਸੇ ਟਾਈਪ ਨਾਲ ਦੱਸੀ ਜਾਂਦਾ ਕਥਾ, ਉਹ ਕੋਈ ਚਾਰ ਗੱਲਾਂ ਆਪਣੀਆਂ ਲਾ ਦਿੰਦਾ ਵਿੱਚ, ਕੋਈ ਬਾਬਾ ਉਹ ਆਪਣੀਆਂ ਗੱਲਾਂ ਲਾ ਦਿੰਦਾ। ਹੁਣ ਮੰਨੇ ਕਿਹਦੀ ਬੰਦਾ ਹੁਣ ਦੱਸੋ? ਹੁਣ ਬੱਚਿਆਂ ਨੂੰ, ਬੱਚੇ ਦੇਖਦੇ ਸਾਰਾ ਦਿਨ ਟੀਵੀ। ਜੇ ਤੁਸੀਂ ਇਹ ਚਾਹੁੰਦੇ ਆ ਨਾ ਵੀ ਸਾਡੇ ਬੱਚਿਆਂ ਨੂੰ ਕੋਈ ਸਾਡੇ ਸਿੱਖ ਇਤਿਹਾਸ ਬਾਰੇ ਕੁਝ ਪਤਾ ਲੱਗੇ, ਬੱਚੇ ਦੇਖਦੇ ਆ ਸਾਰਾ ਦਿਨ ਟੀਵੀ। ਚਾਰ ਸਾਹਿਬਜ਼ਾਦੇ ਮੂਵੀ ਬਣੀ ਸੀ ਜਦੋਂ, ਉਹ ਕਾਰਟੂਨਿਸਟ ਕੈਰੈਕਟਰ ਸੀਗੇ ਸਾਰੇ ਹਨਾ, ਕਿੰਨੀ ਵਧੀਆ ਸਾਰੇ ਬੱਚਿਆਂ ਨੇ ਦੇਖੀ ਹੋਣੀ ਉਹ। ਬਾਅਦ ਚੋਂ ਬੰਦਾ ਸਿੰਘ ਬਹਾਦਰ ਵੀ ਬਣੀ, ਇਹ ਬਣਿਆ ਹਨਾ, ਸਾਰਾ ਕੁਝ ਬਣਿਆ। ਹੁਣ ਜੇ ਇਦਾਂ ਦੀਆਂ ਮੂਵੀਆਂ ਹੁਣ ਜੇ ਕੋਈ ਆ ਰਹੀਆਂ ਨੇ ਵਧੀਆ ਹਨਾ, ਬੱਚਿਆਂ ਨੂੰ ਤੁਸੀਂ ਟੀਵੀ ਦੌਰ ਤੁਸੀਂ ਦਿਖਾਉਣਾ ਹੀ ਹੈ ਨਾ, ਚੀਜ਼ ਬਹੁਤ ਸੌਖੀ ਆ ਸਮਝਾਉਣੀ, ਜਿਹੜੇ ਕਿ ਉਹ ਉਹ ਸੁਣਦੇ। ਬੱਚੇ ਕਿਹੜੇ ਸੁਣਦੇ ਨੇ ਜਦੋਂ ਪ੍ਰਚਾਰਕ ਕੋਈ ਬੈਠਾ ਹੁੰਦਾ? ਕੋਈ ਮੈਨੂੰ ਦੱਸ ਦਿਓ, ਕੋਈ ਬੱਚਾ ਬੈਠ ਕੇ ਉੱਥੇ ਪੰਜ ਸੱਤ ਸਾਲ ਦਾ ਬੈਠੇ ਭੱਜੇ ਫਿਰਦੇ ਹੁੰਦੇ ਇੱਧਰ ਉੱਧਰ ਕੁੜਮੁੜ ਕੁੜਮੁੜ ਕਰਦੇ। ਯਾਰ ਕਿਸੇ ਨੇ ਕੋਈ ਉਪਰਾਲਾ ਕੀਤਾ, ਉਹਨੂੰ ਤੁਸੀਂ ਬਜਾਏ ਭੰਡਣ ਦੀ ਹਨਾ, ਅਗਲੇ ਨੂੰ ਬੰਦੇ ਨੂੰ ਸੌ ਵਾਰੀ ਗਲਤੀ ਹੋ ਜਾਂਦੀ ਆ, ਅਗਲੇ ਨੂੰ ਪਿਆਰ ਨਾਲ ਵੀ ਸਮਝਾ ਸਕਦੇ, ਬਾਈ ਦੇਖੋ ਇੱਦਾਂ ਇੱਦਾਂ ਆਪਣਾ ਧਰਮ ਆ, ਇੱਦਾਂ ਇੱਦਾਂ ਆਪਣੇ ਸਿੱਖ ਯੋਧੇ ਸੀਗੇ, ਸੂਰਮੇ ਸੀਗੇ, ਗਾਂਹ ਵਾਸਤੇ ਜੇ ਤੁਸੀਂ ਕੋਈ ਉਪਰਾਲਾ ਕਰਨਾ ਆ, ਮੇਕ ਸ਼ੋਰ ਆਹ ਚੀਜ਼ਾਂ ਨੂੰ ਤੁਸੀਂ ਮੱਦੇ ਨਜ਼ਰ ਰੱਖ ਕੇ, ਮੇਕ ਸ਼ੋਰ ਇਹ ਚੀਜ਼ਾਂ ਨੂੰ ਤੁਸੀਂ ਧਿਆਨ 'ਚ ਰੱਖ ਕੇ ਹਨਾ ਤੁਸੀਂ ਕੈਰੈਕਟਰ ਤਿਆਰ ਕਰਿਓ, ਤੁਸੀਂ ਮੂਵੀ ਬਣਾਇਓ, ਤੁਸੀਂ ਜੋ ਵੀ ਆ। ਹੁਣ ਉਹਨੇ ਕਿਹੜਾ ਇਹ ਦਿਖਾਤਾ ਵੀ ਸਿੰਘ ਉੱਥੇ ਸਿਗਰਟਾਂ ਫੂਕ ਰਹੇ ਆ ਜਾਂ ਦਾਰੂ ਪੀ ਰਹੇ ਆ ਜਾਂ ਕੁਛ।